ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੀ ਹਾਂ ਸਾਰੇ ਠੀਕ ਹੋਵੋਗੇ ਤੁਸੀਂ। ਆ ਜਾਓ ਜੀ, ਅੱਜ ਦੀ ਸੈਰ ਸ਼ੁਰੂ ਕਰਦੇ ਹਾਂ। ਸਵੇਰ ਦਾ ਸਮਾਂ ਆ ਜੀ, ਥੋੜੀ ਥੋੜੀ ਧੁੱਪ ਆ, ਹਵਾ ਚੱਲ ਰਹੀ ਥੋੜੀ ਥੋੜੀ, ਵਧੀਆ ਮੌਸਮ ਆ ਜੀ। ਚਲੋ ਜੀ, ਚੱਲਦੇ ਹਾਂ ਫਿਰ।
ਆ ਗਏ ਪਾਰਕ, ਇਹ ਵੀ ਸੋਹਣਾ ਪਾਰਕ।
ਹਾਂਜੀ, ਅੱਜ ਕਰ ਲਈ ਸੈਰ ਸਾਰਿਆਂ ਨੇ, ਭੈਣ ਭਰਾਵਾਂ ਨੇ, ਨਿਆਣਿਆਂ ਬਜ਼ੁਰਗਾਂ ਨੇ, ਗੇੜਾ ਲਾ ਲਿਆ ਜੀ।
ਅੱਜ ਤਾਂ ਤੜਕੇ ਹੀ ਆ ਗਏ ਬਾਹਰ ਸੈਰ ਕਰਨ।
ਹਾਂਜੀ,
ਸੈਰ ਹੁੰਦਾ ਜਾਂ ਸ਼ਹਿਰ ਹੁੰਦਾ?
ਸੈਰ।
ਸੈਰ,
ਸ਼ਹਿਰ ਤਾਂ ਫਿਰ ਸ਼ਹਿਰ ਹੁੰਦਾ ਸਿਟੀ।
ਸ਼ਹਿਰ, ਸ਼ਹਿਦ,
ਹਾਂਜੀ, ਸੈਰ ਸੈਰ ਸੈਰ।
ਸੈਰ। ਲਾਵਾਂ ਦਲਾਵਾਂ
ਵੀ ਚੱਲ ਦੁਪਹਿਰੇ ਫਿਰ ਜਾਵਾਂਗੇ ਆਪਾਂ ਚੱਲਦੇ ਹਾਂ।
ਦੇਖ ਲੈ, ਬਹੁਤ ਲਾਵਾਂ ਦਲਾਵਾਂ ਦੇਖ ਲੈ ਕਿੰਨੇ ਵਾਵਲਸ ਆ ਪੰਜਾਬ ਪੰਜਾਬੀ ਚ ਨਾ। ਅੰਗਰੇਜ਼ੀ ਚ ਤਾਂ A I E O U,
ਹਾਂਜੀ ਹਾਂਜੀ
Punjabi ਚ ਦੇਖ ਲੈ ਕਿੰਨੇ ਵਾਵਲਸ ਆ।
ਹਾਂਜੀ ਹਾਂਜੀ, ਆ ਗਏ ਆ ਗਏ।
ਚੀਨੀ ਚ ਨੌ ਹੁੰਦੇ ਆ,
ਪਿਛਲੀ ਵਾਰ ਆਪਾਂ ਇੱਥੇ ਬੈਠ ਕੇ ਇੱਥੇ ਮਿਠਾਈ ਖਾਧੀ ਸੀ ਨਾ ਬੈਠ ਕੇ ਆਪਾਂ, ਚੇਤਾ ਲੈ ਕੇ ਆਏ ਸੀ।
ਇੱਕ ਅੱਖਰ ਦੀ ਨੌ ਆਵਾਜ਼ਾਂ ਕੱਢ ਸਕਦੇ ਆ ਚੀਨੀ ਵਿੱਚ। ਹੂੰ ਪੰਜਾਬੀ ਚ ਮੈਨੂੰ ਲੱਗਦਾ ਪੰਦਰਾਂ ਸੋਲਾਂ ਆਵਾਜ਼ਾਂ ਨਿਕਲ ਜਾਂਦੀਆਂ ਇੱਕ ਅੱਖਰ ਨੂੰ ਹੀ। ਦ- ਦਲਾਵਾਂ, ਲਾਵਾਂ, ਸਿਹਾਰੀ, ਬਿਹਾਰੀ, ਔਂਕੜ, ਦਲੌਂਕੜ, ਹੋੜਾ, ਕਨੋੜਾ,
ਔਂਕੜ ਦੁਲੈਂਕੜ
ਦਲੌਂਕੜ, ਦਲੈਂਕੜ।
ਨਹੀਂ, ਦੁਲੈਂਕੜ
ਆ ਪੜ੍ਹੇ ਨਹੀਂ ਨਾ ਪੰਜਾਬੀ, ਬੋਲ ਲਈਦੀ ਆ, ਆਫੀਸ਼ੀਅਲੀ ਨਹੀਂ ਪੜ੍ਹੇ।
ਨੋਣਾ ਹੋਣਾ ਕਨੋਣਾ ਬੋਲੋ।
ਗੁਰਦੁਆਰੇ ਕਲਾਸਾਂ ਹੁੰਦੀਆਂ ਸੀ ਮਾੜੀਆਂ ਮੋਟੀਆਂ, ਹਫ਼ਤੇ ਬਾਅਦ ਕਿਤੇ ਜਾਈਦਾ ਕਿਸੇ ਨੇ। ਮੁਹਾਰਨੀ।
ਬੈਠਾ ਮੈਂ ਥੋੜਾ ਜਿਹਾ ਸਾਹ ਲੈਣਾ,
ਅੱਜ ਲੈ ਕੇ ਆਏ ਆ ਬਾਲ। ਉਧਰ ਚੱਲ ਬਾਲ ਖੇਡੀਏ, ਆ ਜਾ ਬਾਲ ਖੇਡੀਏ, ਉਧਰ ਸ਼ਾਮੇ ਆ ਜਾ।
ਬੈਠ ਜਾਣ ਦੋ ਦੋ ਮਿੰਟ।
ਅੱਜ ਤਾਂ ਬਾਲ ਖੇਡਣੀ ਆ ਅਸੀਂ।
ਚਲੋ ਖੇਡੋ।
ਲੈ ਉੱਪਰ ਦੀ ਕੱਢਦੇ ਆ।
ਚਲੋ ਜੀ, ਕਾਕਾ ਤਾਂ ਵੜ ਗਿਆ, ਬਸ ਭੱਜ ਗਿਆ। ਚਲੋ ਜੀ, ਲੈ ਬੱਲੇ ਤੁਹਾਡੇ।
ਚੱਲ ਬਈ, ਫੁੱਟਬਾਲ ਖਿਡਾਰੀ ਆ ਪੂਰੇ, ਛੋਟੇ ਹੁੰਦੇ ਤੋਂ ਖੇਡਦੇ ਆਏ ਆ।
ਪਾਰਕ ਠੰਡਾ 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 ਬਾਲ ਵਾਲ ਹੋ ਗਿਆ ਲੱਗਦਾ।
ਉਹ ਕੁਛ ਕਰੀ ਜਾਂਦਾ ਬਾਲ ਖੇਡ। ਚੱਲ
ਆਜਾ ਖੇਲੀਆਂ ਮੈਂ ਨਾ ਬੋਲ। ਆਜਾ।
ਇੱਕ ਮਿੰਟ ਖੜ ਜਾ। ਫੁੱਟਬਾਲ ਨਹੀਂ, ਫੁੱਟਬਾਲ ਵੀ ਖੇਡ ਸਕਦੇ ਆ। ਮੈਂ ਫੁੱਟਬਾਲ ਲਈ ਲੱਗਦਾ ਇਹਦਾ ਛੋਟਾ ਨੈਟ। ਉਹ ਪਤਾ ਨਹੀਂ ਕੀ ਲਾ ਰਿਹਾ।
ਖੇਡੀਏ ਖੇਡ ਡੈਡੀ।
ਉਹ ਕੀ ਬਣਾਈ ਜਾਂਦਾ ਉੱਥੇ? ਲਿਆ ਬਣਾ ਸਾਡੀ ਹੁਣ। ਸਾਡੇ ਉੱਥੇ ਹਾਂਗਕਾਂਗ ਘਰਾਂ ਤੋਂ ਦਸ ਮਿੰਟ ਦਾ ਰਾਹ ਸੀਗਾ, ਇਦਾਂ ਦੀ ਫੀਲਡ ਹੁੰਦੀ ਸੀ, ਬਹੁਤ ਭਰੀ ਹੁੰਦੀ ਸੀ, ਛੋਟੀ ਫੀਲਡ।
ਹਾਂਜੀ,
ਆਦੇ ਕਾਕਾ।
ਸ਼ਾਬਾਸ਼ ਅਕਾਲ, ਬਹੁਤ ਬਹੁਤ ਸੋਹਣਾ ਖੇਡਦਾ ਹੈ ਅਕਾਲ।
ਖੇਡ ਮੇਰੀ ਬਾਲ।
ਲੈਫਟ ਨਾਲ ਵੀ ਵਰਤ, ਲੈਫਟ ਪੈਰ ਵੀ ਵਰਤ ਪੁੱਤ, ਸਿਰਫ ਰਾਈਟ ਪੈਰ ਨਹੀਂ, ਲੈਫਟ ਵੀ ਵਰਤਣਾ।
ਡੈਡੀ, ਰੁਕ ਜਾ।
ਹਾਂ, ਨਹੀਂ ਤਾਂ ਫਿਰ ਜੇ ਹੁਣ ਤੋਂ ਨਹੀਂ ਲੈਫਟ ਪੈਰ ਟ੍ਰੇਨ ਕੀਤਾ, ਫਿਰ ਨਹੀਂ ਟ੍ਰੇਨ ਹੋਣਾ।
ਇੱਥੇ ਰੱਖਣਾ।
ਹਾਂ,
ਨਹੀਂ, ਮੈਂ ਉੱਥੇ ਮਾਰਨਾ।
ਜਾ ਗੋਲ ਕਰਕੇ ਆ, ਲੈਫਟ ਪੈਰ ਨਾਲ ਕਰੀ। ਵੀਡੀਓ ਇਦਾਂ ਕੀ। ਚੱਲ ਰੈਡੀ।
ਚਲੋ ਖੇਡੋ।
ਮਾਇਆਵਤੀ।
ਮਾਇਆਵਤੀ।
ਇੱਥੋਂ ਬਣਾ, ਗੋਲ ਕਰੋ।
ਹਾਂਜੀ,
ਆ ਹੋ ਗਈ।
ਮੈਂ ਵੀ ਗਿਆ ਅੰਦਰ।
Good job.
ਇਹ ਜੀ ਉੱਥੇ ਪੀਣੇ।
ਤੂੰ ਖੇਡ, ਆ ਜਾ। ਤੂੰ ਖੇਡਣੀ?
ਮੈਂ
ਹਾਂ,
ਨਾ, ਤੁਸੀਂ ਖੇਡੋ ਕਾਕੇ ਨਾਲ।
ਚੱਲ ਮੈਂ ਇਧਰੋਂ ਲੈ ਕੇ ਜਾਊ, ਬਣਾਈ।
ਓਕੇ।
ਆ ਬਾਸਕਟਬਾਲ ਮਾਰਦਾ ਨਾ।
ਕੁਛ ਕਰਦੇ ਆ ਹਨਾ।
ਹਾਂ ਹਾਂ, ਹੁਣੇ ਹੀ ਗੋਰੇ ਨਾਲ ਗੱਲ ਕਰਕੇ ਆਇਆ ਤੇ ਉਹ ਕਹਿੰਦਾ ਸਿਟੀ ਵੱਲੋਂ ਤੂੰ ਖਬਰਾਂ 'ਚ ਆਇਆ ਨਾ ਕਿ ਉਹ ਬੋਲਾਂ ਫ੍ਰੀ ਦਿਆ ਕਰਨਗੇ।
ਹਾਂਜੀ। ਅੱਛਾ ਜੀ।
ਸੋ ਐਪ ਆ, ਐਪ ਨਾਲ ਚੱਲੂਗਾ।
ਹਾਂਜੀ, ਠੀਕ ਹੈ।
ਐਪ ਭਰ ਕੇ ਪਹਿਲਾਂ ਪਤਾ ਨਹੀਂ ਡੈਬਿਟ ਕਾਰਡ ਵਗੈਰਾ ਪਾਉਣਾ ਪੈਣਾ ਅੰਦਰ।
ਹਾਂਜੀ।
ਤੇ ਦੋ ਬਾਸਕਟਬਾਲਾਂ ਹੋਣਗੀਆਂ, ਇੱਕ ਫੁੱਟਬਾਲ ਹੋਊਗੀ।
ਓਕੇ।
ਤੇ ਉਹ ਲ- ਜਦੋਂ ਤੁਸੀਂ ਆਨਲਾਈਨ ਕਰੋਗੇ, ਦਰਵਾਜ਼ਾ ਖੁੱਲ ਜਾਇਆ ਕਰਨਾ ਬਲੂਟੂਥ ਨਾਲ।
ਹਾਂਜੀ। ਅੱਛਾ, ਆਨਲਾਈਨ ਕਰਕੇ।
ਹਾਂ, ਬਲੂਟੂਥ ਆ ਮੈਨੂੰ ਲੱਗਦਾ ਉਹਦੇ 'ਚ, ਉਹ ਸਿੱਧਾ ਕਨੈਕਸ਼ਨ ਹੀ ਉਹਦਾ।
ਓਕੇ। ਹਾਂਜੀ।
ਤੇ ਫਿਰ ਦਰਵਾਜ਼ਾ ਖੁੱਲ ਜੂਗਾ, ਫਿਰ ਤੁਹਾਨੂੰ ਵਾ- ਵਾਪਸ ਰੱਖਣੀ ਪੈਣੀ ਆ।
ਓਕੇ।
ਜੇ ਨਾ ਰੱਖੀ ਮਤਲਬ ਫਿਰ ਤੁਹਾਡੇ ਤੇ ਚਾਰਜ ਲੱਗ ਜੂਗਾ।
ਠੀਕ ਹੈ ਜੀ।
ਵਧੀਆ ਚੀਜ਼ ਬਣਾ ਦੀ ਨਾ।
ਹਾਂਜੀ, ਵਧੀਆ ਹੋ ਗਿਆ ਨਾ ਖੇਡਣ ਲਈ, ਘਰੋਂ ਲੈ ਕੇ ਆਉਣ ਦੀ ਲੋੜ ਨਹੀਂ।
ਹੁਣ ਜਿਵੇਂ ਘਰੋਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ, ਜਿਵੇਂ ਨਾ ਕਾਰਡ ਪਾਤਾ
ਹਾਂਜੀ।
ਖੇਲਣਾ ਮੈਂ ਨਾਲ
ਹਾਂਜੀ।
ਤੇ ਐਪ ਇੱਥੋਂ ਖੋਲ ਲਈ।
ਖੇਲੋ, ਨਹੀਂ ਤੇ ਮੈਂ ਆ ਬਲੌਕ ਕਰ ਦੇ ਬੰਦ। ਦੇਖ
ਬੱਲੇ ਤੇਰੇ ਕਾਕੇ, ਸ਼ਾਬਾਸ਼।
ਦੇਖ ਮੈਂ ਕਿੱਥੇ। Oh no. Look at there. I'm
ਬਣਾ ਲਾ ਰਿਹਾ। ਕਰਦੇ ਕਰਦੇ ਗੋਲ ਕਰਦੇ ਕਰਦੇ।
Daddy,
ਹਾਂ,
ਚੱਲ ਦੇਖ ਮੈਂ ਕਿਵੇਂ।
ਬਣਾ ਦੇ ਇੱਥੇ ਵਲੌਗ ਆ ਦੇ soccer ਦਾ ਹੀ। ਤੂੰ ਖੇਡਣਾ?
ਨਹੀਂ, ਤੁਸੀਂ ਖੇਡੋ।
ਤੇਰਾ ਨਹੀਂ ਬਣਨਾ ਫਿਰ ਅੱਜ।
ਕੋਈ ਨਾ,
ਆ ਜਾ ਅੰਦਰ, ਆ ਜਾ।
ਇੱਥੇ ਸ਼ਾਮੀ ਖੜਦੀ ਆ।
ਅਰੇ ਮੈਂ ਕਿੱਥੇ ਮਾਰੀ ਬਾਲ?
ਸ਼ਾਬਾਸ਼ ਅਕਾਲ, ਬਹੁਤ ਗੁੱਡ ਜੌਬ ਅਕਾਲ।
Good job.
ਬਹੁਤ ਸੋਹਣਾ ਖੇਡਦਾ ਕਾਕਾ।
ਪਾਣੀ ਪੀਣਾ?
ਅਕਾਲ ਸਿੰਘ ਅੱਜ ਅਰਜਨ ਭਾਜੀ ਦੀ ਸ਼ਰਟ ਪਾਈ ਆ ਗੱਤਕੇ ਵਾਲੀ, ਹੈ ਨਾ?
ਕਰਦਾ ਗੋਲ।
ਆ ਜਾ।
ਚੱਕੀ ਕਰੀ।
ਕਰਦੇ ਗੋਲ, ਕਰਦੇ ਗੋਲ। ਨਾ,
ਮਾਟੀ ਨਾ ਤੂੰ ਹਾਰ ਗਿਆ।
ਚੱਲ ਉੱਧਰ। ਮੇਰਾ ਫੋਨ ਫੜ ਲੈ।
ਅਰੇ ਅਰੇ ਕਿਤਨਾ ਜ਼ੀਬਰਾ ਮਣ ਕੇ ਦੱਸੋ ਜ਼ੀਬਰਾ ਜੀ।
ਕਾਕਾ ਕਾਲ ਕਾਕਾ
ਫੈਂਟਾ।
ਜਾ ਗੋਲ ਕਰੇ। ਹਾਂ,
ਫੈਂਟਾ। ਜ਼ੀਬਰਾ।
ਲੈ ਲਾ, ਖੋਲਾ ਬੋਲ।
ਹੈ ਕਰਨਾ ਨਾ ਖੇਲਣ ਦੇ।
ਨਹੀਂ, ਖੋ ਪਹਿਲਾਂ। ਕਰੇ ਪਰੇ ਗੋਲ ਕਰਨਾ।
ਕਤਾ ਕਤਾ ਕਤਾ। ਜਾ, ਆ ਜਾ, ਆ ਜਾ।
ਲੈ ਖੇਡ ਲੈ ਤੂੰ, ਜਾ ਤੇਰੀ ਬਣਾਈ।
ਲੈ ਕਰ
ਭੱਜ ਭੱਜ, ਗੋਲ ਕਰਕੇ ਆ।
ਗੋਲ ਏਦਾਂ ਹੀ ਹੋਊਗਾ।
ਓ ਨੋ, ਹਾਰ ਗਿਆ ਮੈਂ ਮੰਮੀ ਚਾਚੀ।
ਅਕਾਲ ਬਾਲ ਦੇ।
ਮਾਂ, ਮੈਂ ਹਾਰ ਪਿਆ।
ਇਹ ਵਾਲਾ ਬਲੂ ਵਾਲਾ ਦੇ ਦੇ।
ਮੈਂ ਹਾਰ ਗਿਆ ਮਾਂ, ਤੂੰ ਜੱਟ ਪੀ। ਮੈਂ ਹਾਰ ਪਿਆ।
ਹਾਰ ਗਿਆ? ਨਹੀਂ,
ਨਹੀਂ, ਹਾਰ ਗਿਆ ਮੈਂ।
ਸੱਚੀ ਦੇ ਬਾਲ ਮੈਨੂੰ।
ਨ- ਉਸੇ।
ਦੇ ਦੇ, ਦੇ ਦੇ।
ਖੋਲਾ ਖੋਲਾ ਖੋਲਾ, ਇਹ ਤਾਂ ਖੋਲਾ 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 ਖੋਲਾ।
ਗੋਡੇ ਦੁਖਦੇ, ਦੌੜ ਕੇ ਨਾ।
ਲੋ, ਥੋੜਾ ਜਿਹਾ ਭੱਜ। ਗੋਡੇ ਫੇਰ ਹੀ ਠੀਕ ਹੋਣੇ ਆ ਜੇ ਭੱਜੂਗੀ।
ਫੜ ਲਿਆ। ਦੇ ਬਾਲ। ਹਾਂ, ਉਹ ਬਾਲ ਖੋਹ ਲਈ। ਠਹਿਰ ਜਾ, ਤੈਨੂੰ ਮੈਂ ਦੱਸਦੀ ਆ। ਦੇਖਿਓ, ਭੱਜ ਗਿਆ ਬਾਲ ਲੈ ਕੇ, ਦਿੰਦਾ ਨਹੀਂ। ਖਰਾਬ ਹੈਗਾ। ਠਹਿਰ ਜਾ, ਤੈਨੂੰ ਮੈਂ ਦੱਸ।
ਖੋਲਾ ਖੋਲਾ ਖੋਲਾ, ਹੱਥ ਨਾਲ ਨਹੀਂ ਪਤਾ, ਹੱਥ ਨਾਲ ਨਹੀਂ। ਨੋ ਹੈਂਡ, ਨੋ ਹੈਂਡ।
ਇਹ ਨਹੀਂ ਦਿੰਦਾ ਬਾਲ।
ਨਹੀਂ ਦਿੰਦਾ।
ਭੱਜ ਭੱਜ ਖੋ।
ਗੋਡੇ ਦੁਖਦੇ ਆ।
ਜਵਾਕ ਆ ਛੋਟੇ ਦਾ, ਭੱਜ ਲਾ, ਖੋ, ਫੜ ਲਾ ਉਹਨੂੰ। ਹਾਂ ਹਾਂ, ਫੜ ਲਾ, ਫੜ ਲਾ, ਫੜ ਲਾ, ਫੜ ਲਾ।
ਮੈਂ ਹਾਰ
ਕਰਦੇ ਗੋਲ।
ਰੋਣ ਲੱਗ ਗਿਆ, ਕਹਿੰਦਾ ਹਾਰ ਗਿਆ।
ਲੈ, ਇਦਾਂ ਥੋੜਾ ਰੋਈਦਾ।
ਜਿੱਤਣਾ ਪੈਣਾ, ਹੁਣ ਤਾਂ ਜਿੱਤਣਾ ਹੀ ਪੈਣਾ। ਇਹ ਤੂੰ ਲੈ ਲੈ ਤੇਰੀ ਬੋਲਾ, ਇਹ ਪਾੜੀ ਤੇਰੀ ਬੋਲਾ ਆਲੇ, ਇਹ ਤੇਰੀ ਆ।
ਭਾਰੀ ਬੋਲ ਕਹਿੰਦਾ ਤੇਰੀ।
ਮੈਂ ਕੀ ਕਰਾਂ?
ਪਹਾੜੀ ਤੇਰੀ ਬੋਲ
ਪਾੜੀ, ਭਾਰੀ ਨੂੰ ਪਾੜੀ, ਭੱਜ ਲੈ।
ਕਹਿਣਾ ਮੈਂ ਕਿਹਾ ਗੋਡੇ ਦੁਖਦੇ ਆ।
ਹਾਏ ਬੱਬਾ, ਕੀ ਕਰਦੇ ਆ ਆਲੋ ਏਦਾਂ ਮੈਂ ਹਾਏ ਬੱਬਾ।
ਇੱਕ ਵਾਰ ਹੋਰ, ਇੱਕ ਵਾਰ ਹੋਰ ਦੇਖੀ ਹੁੰਦਾ ਕਿ ਨਹੀਂ। ਹੋਰ ਨਾ ਡਿੱਗ ਜਾ।
ਹਾਰ ਗਿਆ ਵਲੰਟਾ ਰਾਮੀ।
ਕਾਕੇ ਹੁਣ ਕਿੱਦਾਂ? ਕਾਕੇ ਫੜ ਲਾ ਬਾਲ, ਖੋਲਾ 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 ਕਾਕੇ। ਕਾਕੇ ਬਾਲ ਲੈ ਲਾ, ਡੈਡੀ ਤੋਂ ਲੈ ਲਾ ਬਾਲ, ਖੋਲਾ ਖੋਲਾ, ਲੈ ਲਾ ਲੈ ਲਾ ਬਾਲ ਕਾਕੇ, ਲੈ ਲਾ, ਭੱਜ।
ਹਾਂ, ਗੁੱਡ ਜੌਬ।
ਚੱਕ ਲਈ,
ਹੂੰ ਦੇਖੀ ਨਹੀਂ, ਆਦੇ ਪੈਰ ਤੇ ਨਾ ਮਰਾ ਲਈ, ਪੈਰ ਤੇ ਨਾ ਮਰਾ ਲਈ। ਆਹ ਦੇਖ ਜ਼ੋਰ ਕਿਵੇਂ ਲੱਗਿਆ ਹੋਇਆ। ਸ਼ਾਬਾਸ਼ ਸ਼ਾਬਾਸ਼।
ਚੱਕਦਾ ਬਾਲ।
ਉਹ ਅਸੀਂ ਬਾਲ ਲੈ ਕੇ ਆ ਗਏ ਪਤਾ, ਜਿਹੜੀਆਂ ਰੱਖਣੀਆਂ ਅੰਦਰ।
ਹੈ ਜ਼ਿਆਦਾ ਉੱਪਰ ਹੈ, ਮਜ਼ਾ ਨਹੀਂ ਆਇਆ ਇੰਨੀ
ਮਜ਼ਾ ਆਇਆ ਨਹੀਂ ਕਹਿੰਦਾ।
ਇੰਨੀ ਵਾਲੀ ਮਜ਼ਾ ਨਹੀਂ ਆਇਆ ਤੇ।
ਉੱਪਰ ਜ਼ਿਆਦਾ ਚੱਲ ਗਿਆ ਤੇਰੇ ਮਜ਼ੇ ਜ਼ਿਆਦੇ ਆ ਜਾਣੇ, ਫਿਰ ਤੂੰ ਰੋਣਾ। ਉਹ ਨਾਲ ਦੀ ਪੀਂਚ ਦੇਖ ਬਾਲ ਬੈਠੀ। ਆਉਂਦਾ ਮਜ਼ਾ ਹੁਣ? ਆਉਂਦਾ ਮਜ਼ਾ
ਹੁਣ ਡਰੂਗਾ, ਰੋਈ ਨਾ ਕਰ।
ਹੁਣ? ਦੇਖਣ ਮਜ਼ੇ ਹਟ ਗਏ ਹੁਣ।
ਭਗਵਾਨ।
ਭਗਵਾਨ ਕਹਿੰਦਾ ਹਲਾ।
ਚਲੋ ਜੀ,
ਹਾਂ, ਇਹ YouTube ਤੇ ਹਿੰਦੀ ਚੈਨਲ ਆਈ ਜਾਂਦੇ ਆ।
ਹਾਂਜੀ, ਮਿਲਦੇ ਹਾਂ ਜੀ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਭਗਵਾਨ ਕਹਿੰਦਾ।
ਤੂੰ ਰੋੜ ਕੇ ਲੈ ਕੇ ਜਾ।